ਇਸ ਵੀਡੀਓ 'ਚ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਇੱਕ ਅਤੀ ਪਵਿੱਤਰ ਸਥਾਨ ਤੇ। ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਧਾਮ ਅੜੀਸਰ ਸਾਹਿਬ। ਕਹਿੰਦੇ ਆ ਕਿ ਇੱਥੇ ਸਾਰੇ ਅੜੇ ਕੰਮ ਪੂਰੇ ਹੁੰਦੇ ਆ। ਗੁਰੂ ਸਾਹਿਬ ਇੱਥੇ ਕਿਵੇਂ ਆਏ ਸੀਗੇ, ਉਹਨਾਂ ਨੇ ਕਿਵੇਂ ਆਪਣਾ ਘੋੜਾ ਇੱਥੇ ਬੰਨ੍ਹਿਆ ਸੀਗਾ ਤੇ ਕਦੋਂ ਆਏ ਸੀਗੇ, ਇਹ ਸਾਰੀ ਆਪਾਂ ਗੱਲਬਾਤ ਕਰਾਂਗੇ। ਇਸ ਸਥਾਨ ਤੇ ਮਤਲਬ ਹਰਿਮੰਦਰ ਸਾਹਿਬ ਵਾਂਗੂ ਹੀ ਭੀੜ ਹੁੰਦੀ ਆ। ਤੇ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਨਵੇਂ ਵਲੌਗ 'ਚ। ਆਪਾਂ ਅੱਜ ਬਰਨਾਲਿਓਂ ਆ ਰਹੇ ਆ, ਆਪਾਂ ਜਾਣਾ ਗੁਰਦੁਆਰਾ ਅੜੀਸਰ ਸਾਹਿਬ। ਇਹ ਮੇਰੇ ਪਿੱਛੇ ਗੇਟ ਹੈਗਾ, ਲਿਖਿਆ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਕੋਠੇ ਚੁੰਗ। ਇਹ ਨਾ ਵੈਸੇ ਇਹ ਗੁਰਦੁਆਰਾ ਸਾਹਿਬ ਕੋਠੇ ਚੁੰਗ ਜਾਂ ਧੌਲੇ ਦੇ ਮਤਲਬ ਇੱਕ ਬਾਰਡਰ ਸਰਹੱਦ ਜਿਹੀ ਤੇ ਪੈਂਦਾ ਦੋਨਾਂ ਪਿੰਡਾਂ ਦੀ, ਤੇ ਉੱਥੇ ਆਪਾਂ ਜਾਣੇ। ਇਹ ਬਰਨਾਲੇ ਤੋਂ ਬਠਿੰਡਾ ਇਹ ਜਿਹੜਾ ਹਾਈਵੇ ਮੁੜਦੀ ਆ। ਜੇ ਤੁਸੀਂ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨੇ ਆ ਨਾ, ਤੁਸੀਂ ਬਰਨਾਲੇ ਤੋਂ ਆਟੋ ਲੈ ਕੇ ਤੇ 8-9 ਕਿਲੋਮੀਟਰ ਇਹ ਪਿੰਡ ਆ, ਬਰਨਾਲੇ ਤੋਂ ਆਪਾਂ ਆ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਦੱਸਾਂਗੇ। ਇੱਥੇ ਨੌਵੀਂ ਪਾਤਸ਼ਾਹੀ ਕਦੋਂ ਕਿਵੇਂ ਆਏ ਤੇ ਇੱਥੇ ਮਹੰਤਾਂ ਦਾ ਮਤਲਬ ਕਿਵੇਂ ਹੈਗਾ, ਮਹੰਤ ਕਿਉਂ ਰਹਿੰਦੇ ਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਦੂਸਰਾ ਇਸ ਗੁਰਦੁਆਰੇ ਸਾਹਿਬ ਦੇ ਵਿੱਚ ਸਾਰੀਆਂ ਸੁੱਖਾਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਸਾਰੀਆਂ ਤੁਹਾਨੂੰ ਦੱਸਾਂਗੇ। ਫੋਨ ਤੇ ਵੀ ਆਪਾਂ ਅਰਦਾਸ ਕਰਵਾ ਸਕਦੇ ਆ ਜਾਂ ਨਹੀਂ, ਕਿੰਨੇ ਪੈਸੇ ਲੱਗਦੇ ਆ, ਕਿਵੇਂ ਆ ਤੇ ਕਿਹੜਾ ਰਸਤਾ। ਆਜੋ। ਹਾਈਵੇ ਤੋਂ ਆਪਾਂ ਹੁਣ ਮੁੜ ਗਏ। ਕੋਠੇ ਚੁੰਗ ਤੇ ਧੌਲਾ ਦੋਨਾਂ ਪਿੰਡ, ਮਤਲਬ ਦੋਨਾਂ ਪਿੰਡਾਂ ਦਾ ਨਾਂ ਲਿਖਿਆ ਹੈਗਾ। ਵੈਸੇ ਧੌਲੇ ਦੇ ਵਿੱਚ ਇਹ ਪੈਂਦਾ ਜਦੋਂ ਆਪਾਂ ਇੰਟਰਨੈਟ ਤੇ ਸਰਚ ਕਰਦੇ ਆ ਨਾ। ਸੜਕ ਬਹੁਤ ਵਧੀਆ ਹੈਗੀ ਆ ਤੇ ਬਰਨਾਲੇ ਤੋਂ ਇੰਨਾ ਦੂਰ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ, 8 ਕਿਲੋਮੀਟਰ ਆ ਬਰਨਾਲੇ ਤੋਂ। ਬਹੁਤ ਸਾਰੀ ਸੰਗਤ ਇੱਥੇ ਆਉਂਦੀ ਆ। ਮਤਲਬ ਤੁਹਾਨੂੰ ਸਾਰਾ ਇਤਿਹਾਸ ਮੈਂ ਜਾ ਕੇ ਦੱਸਦਾ ਤੇ ਬਾਕੀ ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ। ਨੌਵੀਂ ਪਾਤਸ਼ਾਹੀ ਨਾਲ ਸੰਬੰਧਿਤ ਇਹ ਗੁਰਦੁਆਰਾ ਹੈਗਾ। ਇਹ ਪਿੰਡ ਆ ਗਿਆ ਹਨਾ, ਕੋਠੇ ਚੁੱਗ। ਅੱਗੇ ਆਪਾਂ ਪਿੰਡ 'ਚ ਐਂਟਰ ਹੋ ਗਿਆ। ਉਹ ਦੇਖੋ ਸਾਹਮਣੇ ਆ ਐਰੋ ਲੱਗਿਆ ਹੈਗਾ, ਗੁਰਦੁਆਰਾ ਅੜੀਸਰ ਸਾਹਿਬ ਇੱਧਰ ਨੂੰ। ਮਤਲਬ ਵਧੀਆ ਬਣਾਇਆ ਹੈਗਾ ਪਿੰਡ ਵਾਲਿਆਂ ਨੇ ਕਿ ਕਿਸੇ ਨੂੰ ਦੂਰੋਂ ਆਉਂਦੀ ਸੰਗਤ ਨੂੰ ਦਿੱਕਤ ਨਾ ਹੋਵੇ, ਜਿਨ੍ਹਾਂ ਨੇ ਵਿਚਾਰਿਆਂ ਨੇ ਆਪਣੇ ਵਾਂਗੂ ਮੋਟਰਸਾਈਕਲ ਤੇ ਆਉਣਾ ਜਾਂ ਜਿਨ੍ਹਾਂ ਨੇ ਪੈਦਲ ਆਉਣਾ ਹੈਗਾ ਤੇ ਉਹਨਾਂ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਜਿਹੜੇ ਪੈਦਲ ਆ ਉਹ ਤਾਂ ਫਿਰ ਆਟੋ ਤੇ ਆਉਣਗੇ, ਆਟੋ ਵਾਲਿਆਂ ਨੂੰ ਕੋਈ ਦਿੱਕਤ ਨਹੀਂ, ਉਹਨਾਂ ਨੂੰ ਪਤਾ, ਉਹ ਡੇਲੀ ਆਉਂਦੇ ਆ। ਇੱਧਰ ਵੀ ਲੱਗਿਆ ਅੜੀਸਰ ਸਾਹਿਬ।
ਅੱਗੇ ਰਸਤਾ ਆ ਗਿਆ ਕੱਚਾ, ਨਹੀਂ ਰੋੜੀ ਪਈ ਹੈ, ਸੜਕ ਬਣੂਗੀ ਸ਼ਾਇਦ ਨਵੀਂ। ਇੱਥੋਂ ਸ਼ੁਰੂ ਹੋ ਜਾਂਦੀ ਆ ਗੁਰਦੁਆਰਾ ਸਾਹਿਬ ਦੀ ਬਾਉਂਡਰੀ। ਦੇਖੋ ਆ ਪੂਰੀਆਂ ਦੁਕਾਨਾਂ ਲੱਗਦੀਆਂ, ਐਤਵਾਰ ਇੱਥੇ ਪੂਰੀ ਭੀੜ ਹੁੰਦੀ ਆ, ਅੱਜ ਵੀ ਹੈਗੀ ਆ। ਆ ਦੇਖੋ ਬਾਜ਼ਾਰ ਅੱਜ ਵੀ ਹੈਗਾ। ਸਾਰਾ ਕੁਝ ਜਿਹੜਾ ਜਿਵੇਂ ਮੇਲਾ ਲੱਗਦਾ ਨਾ ਉਵੇਂ ਉਹ ਰੋਜ਼ ਐਂ ਲੱਗਿਆ ਰਹਿੰਦਾ। ਤੇ ਕਿੰਨੀਆਂ ਲੰਮੀਆਂ ਲਾਈਨਾਂ ਦੇਖੋ ਇਹਦੀਆਂ ਦੁਕਾਨਾਂ ਦੀਆਂ। ਆਪਾਂ ਆ ਗਏ ਮੇਨ ਗੇਟ, ਇੱਥੋਂ ਗੁਰਦੁਆਰਾ ਸਾਹਿਬ ਚ ਐਂਟਰ ਹੁੰਨੇ ਆ। ਆ ਦੇਖੋ ਮੇਨ ਗੇਟ ਆ। ਤੇਗ ਬਹਾਦਰ ਸਿਮਰੀਏ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਏ। ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ। ਆ ਜਾਓ, ਕਰੋ ਦਰਸ਼ਨ ਤੁਸੀਂ ਵੀ। ਤੇ ਅੱਜ ਹੈਗਾ ਬੁੱਧਵਾਰ, ਅੱਜ ਇੰਨੀ ਕੋਈ ਭੀੜ ਨਹੀਂ ਹੈਗੀ, ਮਤਲਬ ਰਸ਼ ਬਹੁਤ ਘੱਟ ਆ। ਮੈਂ ਨਾ ਇੱਕ ਸਾਲ ਤੋਂ ਕਹਿ ਰਿਹਾ ਕਿ ਦਰਸ਼ਨ ਕਰਕੇ ਆਉਣੇ ਆ, ਤੇ ਪਰ ਅੱਜ ਸਬੱਬ ਨਾਲ ਟਾਈਮ ਲੱਗਿਆ, ਅੱਜ ਆਪਾਂ ਆ ਗਏ ਦਰਸ਼ਨ ਕਰਨ। ਤੁਹਾਨੂੰ ਦਰਸ਼ਨ ਕਰਾਉਣੇ ਆ। ਇਤਿਹਾਸ ਲਿਖਿਆ ਹੈਗਾ, ਤੁਸੀਂ ਪੜ੍ਹ ਲਿਓ, ਨਾਲ ਨਾਲ ਤੁਹਾਨੂੰ ਦੱਸੀ ਜਾਊਂਗਾ ਮੈਂ। ਇਸ ਜਗ੍ਹਾ ਤੇ ਨਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀਗੇ, ਘੋੜੇ ਤੇ ਲੰਘ ਰਹੇ ਸੀਗੇ। ਜਦੋਂ ਇਹ ਧੌਲੇ ਪਿੰਡ ਦੀ ਜੂਹ ਚ ਆਏ ਨਾ, ਤਾਂ ਘੋੜਾ ਅੜ ਗਿਆ, ਘੋੜਾ ਅੱਗੇ ਨਾ ਵਧਿਆ। ਗੁਰੂ ਸਾਹਿਬ ਨੇ ਬੜਾ ਜ਼ੋਰ ਲਾਇਆ ਪਰ ਅੱਗੇ ਨਾ ਗਿਆ। ਫਿਰ ਗੁਰੂ ਸਾਹਿਬ ਨੇ ਉੱਤਰ ਕੇ ਦੇਖਿਆ ਤਾਂ ਇਹ ਜਿਹੜਾ ਨਾ ਜਿਹੜੇ ਖੇਤ ਸੀਗੇ, ਇਹ ਤੁਰਕ ਮੁਸਲਮਾਨਾਂ ਦੇ ਖੇਤ ਸੀਗੇ ਤੰਬਾਕੂ ਦੇ। ਪਾਣੀ ਪੀਂਦੇ। ਆਹ ਦੇਖੋ ਗੁਰਦੁਆਰਾ ਸਾਹਿਬ ਦਾ ਫਰੰਟ ਹੈਗਾ, ਇੱਧਰ ਨਵੀਂ ਬਿਲਡਿੰਗ ਬਣ ਰਹੀ ਆ ਇੱਧਰ। ਦੇਖੋ ਦਰਬਾਰ ਸਾਹਿਬ ਅੰਦਰ ਚੱਲਦੇ ਆਪਾਂ, ਮੇਨ ਗੇਟ। ਕਿੰਨਾ ਵੱਡਾ ਹਾਲ ਆ ਗੁਰੂ ਸਾਹਿਬ ਦਾ।
ਆਪ ਨਾਨਕ
ਸੱਚੇ ਪਾਤਸ਼ਾਹ।
ਸਤਿਗੁਰ ਸਤਿ ਸਾਧ ਦਾਤੋ ਆਪ ਫਰਮਾਨ। ਆਪੇ ਦਾਤਾ ਆਪ ਪ੍ਰਤਿਪਾਲ, ਨਿਤ ਨਿਤ ਨਾਨਕ ਰਾਮ ਨਾਮ ਸਮਾਲ। ਗਉੜੀ ਮਹਲਾ।
ਦੂਤ ਪਰਮੇਸ਼ਰ ਹਮਾਰੇ, ਜਨ ਕੀ ਪੈਜ ਕੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਭਏ ਭਜਹੁ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਗਉੜੀ ਮਹੱਲਾ ਪੰਜਵਾਂ। ਹਰ ਸੰਗ ਰਾਤੇ ਪਾਹੇ ਨਾ ਜਲੈ, ਹਰ ਸੰਗ ਰਾਤੇ ਮਾਇਆ ਨਹੀਂ ਚਲੈ।
ਇਹ ਸਰੋਵਰ ਆ, ਦੇਖੋ ਗੁਰਦੁਆਰਾ ਸਾਹਿਬ ਦਾ। ਇੱਥੇ ਨਾ ਇਸ ਜਗ੍ਹਾ ਤੇ ਤੁਹਾਨੂੰ ਦੱਸ ਰਿਹਾ ਸੀਗਾ ਮੈਂ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਅਨੰਦਪੁਰ ਤੋਂ ਆ ਰਹੇ ਸੀ ਨਾ, ਤਾਂ ਉਹ ਹੰਡਿਆਇਆ ਲੰਘੇ ਤਾਂ ਧੌਲੇ ਇਸ ਪਿੰਡ ਦੀ ਜੂਹ ਨਹੀਂ ਲੰਘ ਸਕਿਆ ਉਹਨਾਂ ਦਾ ਘੋੜਾ। ਘੋੜਾ ਰੁਕ ਗਿਆ। ਗੁਰੂ ਸਾਹਿਬ ਨੇ ਬੜਾ ਜ਼ੋਰ ਲਾਇਆ ਪਰ ਨਹੀਂ ਉਹ। ਫਿਰ ਗੁਰੂ ਸਾਹਿਬ ਨੇ ਉਤਰ ਕੇ ਦੇਖਿਆ ਤਾਂ ਉੱਥੇ ਉਹ ਜਿਹੜੇ ਖੇਤ ਸੀ ਨਾ, ਉਹ ਸੀਗੇ ਤੰਬਾਕੂ ਦੇ ਖੇਤ ਸੀਗੇ। ਕਿਹਾ ਜਾਂਦਾ ਜਿਹੜੇ ਬੱਚੇ ਜਿਨ੍ਹਾਂ ਦੇ ਅੰਗ ਪੈਰ ਸਹੀ ਨਹੀਂ ਹੈਗੇ, ਵਿੰਗੇ ਟੇਢੇ ਹੈਗੇ ਆ, ਉਹ ਇਸ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਠੀਕ ਹੋ ਜਾਂਦੇ ਆ। ਮੱਥਾ ਆਪਾਂ ਟੇਕ ਲਿਆ ਤੇ ਆਪਾਂ ਨੇ ਪ੍ਰਸ਼ਾਦ ਲੈ ਕੇ ਆ ਗਏ। ਤੇ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਦੇਖਿਆ ਨਾ ਵੀ ਘੋੜਾ ਅੜੀ ਕਰ ਰਿਹਾ, ਤਾਂ ਉਹਨਾਂ ਦੇਖਿਆ ਕਿ ਇਹ ਜਿਹੜੇ ਖੇਤਾਂ 'ਚ ਘੋੜਾ ਖੜਨ ਤੋਂ ਇਨਕਾਰ ਕਰ ਰਿਹਾ ਨਾ ਅੱਗੇ ਜਾਣ ਤੋਂ, ਇਹ ਖੇਤ ਤੰਬਾਕੂ ਦੇ ਆ। ਫਿਰ ਗੁਰੂ ਸਾਹਿਬ ਨੇ ਲਾਗੇ ਪਤਾ ਕੀਤਾ ਤਾਂ ਉਹ ਤੁਰਕਾਂ ਦੇ ਜਿਹੜੇ ਖੇਤ ਸੀਗੇ ਤੰਬਾਕੂ ਦੇ, ਉਹ ਮਤਲਬ ਉੱਥੇ ਮੁਸਲਮਾਨਾਂ ਤੁਰਕਾਂ ਦੇ ਖੇਤ ਸੀਗੇ। ਤੇ ਫਿਰ ਗੁਰੂ ਸਾਹਿਬ ਨੇ ਉੱਥੇ ਵਰ ਵੀ ਦਿੱਤਾ ਕਿ ਇਹ ਜਿਹੜੇ ਤੁਰਕ ਆ ਨਾ, ਇਹ ਸਿੱਖ ਹੋਣਗੇ ਕਿਸੇ ਟਾਈਮ ਤੇ। ਉੱਥੇ ਮਤਲਬ ਬਾਅਦ ਚ ਉਹ ਪੂਰਾ ਜਿਹੜਾ ਏਰੀਆ ਇਹ ਸਿੱਖਾਂ ਦਾ ਬਣ ਗਿਆ ਸੀਗਾ। ਤੇ ਗੁਰੂ ਸਾਹਿਬ ਨੇ ਫਿਰ ਵਰ ਇਹ ਵੀ ਦਿੱਤਾ ਹੈਗਾ ਕਿ ਕਿਸੇ ਦਾ ਵੀ ਕੋਈ ਵੀ ਅੜਿਆ ਕੰਮ ਹੈਗਾ ਉਹ ਇੱਥੇ ਪੂਰਾ ਹੋਊਗਾ। ਚਾਹੇ ਕੋਈ ਬਾਹਰ ਜਾਣ ਵਾਸਤੇ ਬੜੀਆਂ ਅਰਦਾਸਾਂ ਹੁੰਦੀਆਂ, ਕੈਨੇਡਾ ਅਮਰੀਕਾ ਜਾਣ ਵਾਸਤੇ, ਚਾਹੇ ਮਤਲਬ ਕੋਈ ਇੱਥੋਂ ਕਿਸੇ ਨੇ ਕੋਈ ਕੰਮ ਆਪਦਾ ਹੈਗਾ ਤਾਂ ਉਹ ਇੱਥੇ ਅਰਦਾਸ ਕਰਾਉਂਦੇ ਆ। ਇੱਥੇ ਨਾ ਐਤਵਾਰ ਕਹਿੰਦੇ ਬਹੁਤ ਭੀੜ ਹੁੰਦੀ ਆ। ਪੰਜਾਬ ਦੇ ਵਿੱਚ ਹਰਿਮੰਦਰ ਸਾਹਿਬ ਤੋਂ ਦੂਜੇ ਨੰਬਰ ਤੇ ਇਹ ਸਥਾਨ ਆਉਂਦਾ ਅੜੀਸਰ ਸਾਹਿਬ। ਮਤਲਬ ਇੱਥੇ ਬਹੁਤ ਸਾਰੀ ਸੰਗਤ ਆਉਂਦੀ ਆ, ਮਤਲਬ 50-60 ਹਜ਼ਾਰ ਬੰਦਾ ਆਉਂਦਾ ਐਤਵਾਰ। ਤੇ ਹੁਣ ਅੱਜ ਬੁੱਧਵਾਰ ਕਰਕੇ ਤਾਂ ਸੰਗਤ ਹੈ ਨਹੀਂ ਗੀ, ਪਰ ਤਾਂ ਹੀ ਅਸੀਂ ਅੱਜ ਆਏ, ਨਹੀਂ ਤਾਂ ਐਤਵਾਰ ਤਾਂ ਮਤਲਬ ਉਹ ਪੂਰੀਆਂ ਲਾਈਨਾਂ ਪਿੱਛੋਂ ਤੱਕ ਲੱਗ ਜਾਂਦੀਆਂ। ਤੇ ਇਹ ਆਪਣੇ ਦਰਬਾਰ ਆ। ਹੁਣ ਆਪਾਂ ਲੰਗਰ ਖਾਣਾ ਆ, ਲੰਗਰ ਖਾ ਕੇ ਤੇ ਫਿਰ ਆਪਾਂ ਵਾਪਸ ਚੱਲਾਂਗੇ।
ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸਥਾਨ ਆ ਇਹ। ਆ ਦੇਖੋ ਕਿੰਨੇ ਡੱਬੇ। ਐਤਵਾਰ ਤਾਂ ਮਤਲਬ ਦੜੇ ਲੱਗ ਜਾਂਦੇ ਆ, ਢੇਰ ਲੱਗ ਜਾਂਦੇ ਆ ਡੱਬਿਆਂ ਦੇ, ਮਠਿਆਈ ਦੇ, ਲੱਡੂਆਂ ਦੇ, ਕਿਉਂਕਿ ਜਿਨ੍ਹਾਂ ਦੇ ਕੰਮ ਪੂਰੇ ਹੋਏ ਹੁੰਦੇ ਆ ਹਨਾ, ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ, ਉਹ ਸੱਚੇ ਪਾਤਸ਼ਾਹ ਨੂੰ ਉਹਦੇ ਪ੍ਰਸ਼ਾਦ ਚੜਾ ਕੇ ਜਾਂਦੇ ਇੱਥੇ। ਤੇ ਕਿਸੇ ਨੇ ਵੀ ਅਰਦਾਸ ਕਰਾਉਣੀ ਆ, ਇੱਥੇ ਅਰਦਾਸ ਦਾ ਪੈਸਾ ਨਹੀਂ ਲੱਗਦਾ ਹੈਗਾ, ਪਰ ਫੋਨ ਤੇ ਅਰਦਾਸ ਨਹੀਂ ਹੁੰਦੀ, ਆਪਾਂ ਨੂੰ ਆ ਕੇ ਜਾਂ ਕਿਸੇ ਨੂੰ ਭੇਜ ਕੇ, ਲਿਖ ਕੇ, ਨਾਮ ਲਿਖ ਕੇ ਬੰਦਾ ਭੇਜਣਾ ਪੈਂਦਾ ਤੇ ਫਿਰ ਅਰਦਾਸ ਹੁੰਦੀ ਹੈ। ਇਹ ਲੰਗਰ ਹਾਲ ਆ, ਗੁਰੂ ਕਾ ਲੰਗਰ ਆਪਾਂ ਛਕਦੇ ਆ। ਨੌਵੀਂ ਪਾਤਸ਼ਾਹੀ ਦੀ ਪੇਂਟਿੰਗ। ਐਤਵਾਰ ਵਾਲੇ ਦਿਨ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੀ ਸੰਗਤ ਆਉਂਦੀ ਆ ਇੱਥੇ ਨੌਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ 1920 ਦੇ ਕਰੀਬ ਬਣਿਆ ਹੈਗਾ। ਭਗਤ ਸਿੰਘ, ਇੱਕ ਕੂਕਾ ਮਹੰਤ ਸੀਗਾ ਭਗਤ ਸਿੰਘ, ਉਹਨੇ ਇਹਦੀ ਖੋਜ ਕੀਤੀ ਸੀ ਇਸ ਜਗ੍ਹਾ ਦੀ। ਤੇ ਉਸ ਤੋਂ ਬਾਅਦ ਜਿੰਨੇ ਵੀ ਇੱਥੇ ਸੇਵਾਦਾਰ ਹੋਏ, ਸਾਰੇ ਮਹੰਤ ਹੋਏ ਆ, ਕਿਉਂਕਿ ਸਾਰੇ ਹੀ ਮਹੰਤ ਹੋਏ ਆ। ਤੇ ਹੈ ਇਹ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ। ਮੱਥਾ ਆਪਾਂ ਟੇਕ ਲਿਆ। ਤੇ ਦੇਖੋ ਇੱਥੇ ਕਹਿੰਦੇ ਆ ਕਿ ਐਤਵਾਰ ਬਹੁਤ ਸਾਰੀਆਂ ਅਰਦਾਸਾਂ ਹੁੰਦੀਆਂ, ਮਤਲਬ ਸਾਰੇ ਲੋਕ ਜਿਨ੍ਹਾਂ ਜਿਨ੍ਹਾਂ ਦਾ ਕੋਈ ਪ੍ਰੋਬਲਮ ਆ, ਕੋਈ ਹਨਾ ਕੰਮ ਨਹੀਂ ਹੁੰਦਾ ਹੈਗਾ, ਉਹ ਐਤਵਾਰ ਪੂਰੀ ਲਾਈਨ ਲੱਗਦੀ ਆ ਅਰਦਾਸਾਂ ਦੀ। ਤੇ ਇਸੇ ਰਸਤੇ ਆਪਾਂ ਅੰਦਰ ਆਏ ਸੀਗੇ, ਰਸਤਾ ਇੱਕ ਹੀ ਆ, ਇਸੇ ਰਸਤੇ ਆਪਾਂ ਬਾਹਰ ਜਾਵਾਂਗੇ। ਇਹ ਪਵਿੱਤਰ ਸਥਾਨ ਆ ਗੁਰੂ ਤੇਗ ਬਹਾਦਰ ਜੀ ਦਾ। ਸਿਮਰੀ। ਜੇ ਤੁਸੀਂ ਵੀ ਕੋਈ ਇੱਥੇ ਦਰਸ਼ਨ ਕਰਨ ਆਉਣਾ ਤਾਂ ਤੁਸੀਂ ਕਿਸੇ ਵਾਰ ਮਰਜ਼ੀ ਆ ਜਾਓ। ਜੇ ਐਤਵਾਰ ਤੋਂ ਬਿਨਾਂ ਆਓਗੇ ਤਾਂ ਭੀੜ ਬਹੁਤ ਘੱਟ ਹੋਊਗੀ। ਐਤਵਾਰ ਤਾਂ ਇੱਥੇ ਮਤਲਬ ਟਾਈਮ ਕੱਢ ਕੇ ਆਓ, ਐਤਵਾਰ ਤਾਂ ਤੁਹਾਨੂੰ 3-4 ਘੰਟੇ ਲੱਗ ਜੂਗੇ। ਤੇ ਬਾਕੀ ਅਰਦਾਸ ਕਰਾਉਣੀ ਆ ਤਾਂ ਉਹ ਵੀ ਐਤਵਾਰ ਆਪਾਂ ਕਰਾ ਸਕਦੇ ਆ ਤੇ ਕੋਈ ਪੈਸਾ ਨਹੀਂ ਲੱਗਦਾ, ਬਸ ਨਾਮ ਲਿਖਾ ਦਈਦਾ ਬਾਬਾ ਜੀ ਕੋਲੇ ਤਾਂ ਉਹ ਅਰਦਾਸ ਕਰਦੇ ਆ। ਇੱਧਰ ਜੋੜਾ ਘਰ ਆ ਬਾਹਰ ਸਾਰਾ, ਇੱਥੇ ਮੋਟਰਸਾਈਕਲ ਵਗੈਰਾ ਲੱਗਦੇ ਆ ਇੱਧਰ, ਤੇ ਬਾਹਰ ਸਾਰੀਆਂ ਦੁਕਾਨਾਂ ਤੁਸੀਂ ਆਉਂਦਿਆਂ ਦੇਖੀਆਂ ਹੈਗੀਆਂ।
ਹੁਣ ਆਪਾਂ ਮੋਟਰਸਾਈਕਲ ਲੈ ਲਈਏ, ਜੁੱਤੇ ਲੈ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਵਾਪਸ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਦੇਖੋ, ਆਹ ਪੂਰਾ ਰੋਡ ਆ ਨਾ ਜਿਹੜਾ ਅੱਗੇ ਤੱਕ ਪਿੰਡਾਂ ਨੂੰ ਜਾਂਦਾ, ਇੱਥੋਂ ਧੌਲਾ ਲਾਸਟ ਹੀ ਆ, ਧੌਲੇ ਦੀ ਜੂ ਆ ਇਹ। ਤੇ ਉਹ ਗਾਂਹ ਤੱਕ ਦੁਕਾਨਾਂ ਲੱਗਦੀਆਂ ਐਤਵਾਰ। ਆਹ ਸਾਰੀ ਪਾਰਕਿੰਗ, ਗੱਡੀਆਂ ਗੁੱਡੀਆਂ ਸਾਰੀਆਂ ਉਹ ਐਂਡ ਤੱਕ ਹੁੰਦੀਆਂ। ਇੱਧਰ ਵੀ ਦੇਖੋ ਕਿੰਨੀਆਂ ਦੁਕਾਨਾਂ ਅੱਜ ਵੀ ਖੁੱਲੀਆਂ ਹੈਗੀਆਂ। ਇੱਧਰ ਦੇਖ, ਆਹ ਕੀ ਖਵਾਈ ਜਾਂਦੇ? ਬਦਾਨਾ ਨਹੀਂ, ਚਾਵਲ। ਓਹੋ, ਘੈਂਟ।
ਚਾਬੀ ਲੈ ਗਏ ਸੀ। ਚੱਲ ਚੱਲ ਚੱਲ।
ਬਹੂ, ਇਹ ਕੀ ਬਦਾਨਾ ਕਿ ਚਾਵਲ ਆ?
ਨਹੀਂ।
ਹਾਂ, ਅੱਛਾ ਲੱਡੂ ਆ, ਠੀਕ ਹੈ, ਠੀਕ ਹੈ। ਬਦਾਨਾ ਹੀ ਹੋ ਗਿਆ ਫਿਰ, ਬਦਾਨੇ ਦੇ ਬੰਦੇ ਆ। ਪੂਰੀਆਂ ਦੁਕਾਨਾਂ ਉਹ 1 ਕਿਲੋਮੀਟਰ ਤੱਕ ਜਾਂਦੀਆਂ। ਬੜੀ ਮਹਾਨਤਾ ਇਸ ਜਗ੍ਹਾ ਦੀ। ਤੁਸੀਂ ਜਦੋਂ ਵੀ ਆਉਣਾ, ਆਓ, ਦਰਸ਼ਨ ਕਰਕੇ ਜਾਓ।